ਪ੍ਰੇਮ ਨਾਮ ਸੂਰ ਕੋ ਬਸੇਖ ਭੂਪ ਜਾਨੀਐ।
ਸੋ ਪ੍ਰੇਮ ਨਾਮ ਸੂਰ ਕੋ, ਦੇਖੋ ਪ੍ਰੇਮ ਨਾਮ ਸੂਰ, ਪ੍ਰੇਮ ਤੋਂ ਵੱਡਾ ਸੂਰਮਾ ਹੀ ਨਹੀਂ ਕੋਈ। ਕਿੱਡੀ ਨਫ਼ਰਤ ਵਾਲਾ ਬੰਦਾ ਹੋਵੇ, ਤੁਸੀਂ ਪ੍ਰੇਮ ਕਰੋ, ਤੁਹਾਡੇ ਸਾਹਮਣੇ ਹਾਰ ਮੰਨ ਜੂਗਾ। ਪ੍ਰੇਮ ਵਰਗਾ ਸੂਰਮਾ ਆਦਮੀ ਪ੍ਰੇਮ ਕਰ ਸਕਦਾ, ਕਾਇਰ ਆਦਮੀ ਪ੍ਰੇਮ ਹੀ ਨਹੀਂ ਕਰ ਸਕਦਾ। ਕਾਇਰ ਆਦਮੀ ਨਫ਼ਰਤ ਕਰ ਸਕਦਾ, ਕਾਇਰ ਆਦਮੀ ਦੂਏ ਦਾ ਨੁਕਸਾਨ ਸੋਚ ਸਕਦਾ, ਪ੍ਰੇਮ ਨਹੀਂ ਕਰ ਸਕਦਾ। ਕਾਇਰ ਆਦਮੀ ਝੂਠ ਬੋਲ ਸਕਦਾ, ਕਾਇਰ ਆਦਮੀ ਠੱਗੀ ਕਰ ਸਕਦਾ, ਬੇਈਮਾਨੀ ਕਰ ਸਕਦਾ, ਪ੍ਰੇਮ ਨਹੀਂ ਕਰ ਸਕਦਾ। ਇਸੇ ਕਰਕੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰਭ ਵੀ ਉਹੀ ਪਾਉਂਦਾ ਜਿਹੜਾ ਪ੍ਰੇਮ ਕਰਦਾ ਹੈ। ਕਿਸੇ ਨੂੰ ਵੀ ਹਰਾ ਸਕਦਾ ਪ੍ਰੇਮ। ਕੋਈ ਪ੍ਰੇਮ ਦੇ ਸਾਹਮਣੇ, ਪ੍ਰੇਮ ਨਹੀਂ ਅੱਜ ਤਾਈਂ ਹਾਰਿਆ, ਪ੍ਰੇਮ ਨੇ ਹਰਾਇਆ ਜਿਹਨੂੰ ਹਰਾਇਆ। ਪ੍ਰੇਮ ਨਾਮ ਦੇਖੋ,
ਸੂਰ ਕੋ ਬਸੇਖ ਭੂਪ ਜਾਨੀਐ।
ਇਹਨਾਂ ਨੇ ਤਾਂ ਪ੍ਰੇਮ ਨੂੰ ਸੂਰਮਾ ਕਿਹਾ Guru ਨੇ, ਉਹਦਾ ਹੀ ਅੰਮ੍ਰਿਤ ਛਕ ਕੇ ਤੁਸੀਂ ਨਫ਼ਰਤ ਫੈਲਾ ਰਹੇ ਹੋ ਗੁਰਦੁਆਰਿਆਂ 'ਚ। ਤੇ Guru ਦੇ ਖਿਲਾਫ ਹੋ ਜਾਂ Guru ਦੇ ਹੱਕ 'ਚ ਹੋ? ਇਹ ਸਬਕ ਕਿਹੜਾ ਪੜਾਇਆ ਸੀ, ਕਿੱਥੇ ਗਿਆ, ਕਿੱਥੇ ਗਿਆ ਸਬਕ? ਇਹਦਾ ਮੈਸੇਜ ਆਉਣਾ ਚਾਹੀਦਾ ਸੀ ਗੁਰਦੁਆਰੇ ਤਾਂ ਸੀ ਜੇ ਇਹ ਮੈਸੇਜ ਉੱਥੋਂ ਆਉਂਦੇ। ਮੈਸੇਜ ਦਿੱਤਾ ਸੀ ਇੱਕ ਵੀ ਇਹ ਮੈਸੇਜ ਦੇਣਾ ਅਸੀਂ ਲੋਕਾਂ ਨੂੰ ਤਾਂ ਕਿ ਲੋਕਾਂ 'ਚ ਪ੍ਰੇਮ ਪੈਦਾ ਹੋਵੇ। ਪ੍ਰੇਮ ਪੈਦਾ ਕਿੱਥੋਂ ਹੋਵੇ? ਪ੍ਰੇਮ ਦਾ ਤਾਂ ਇਹ ਤਾਂ ਮੈਸੇਜ ਅਸੀਂ ਬੰਦ ਕਰਤੇ, ਦੇ ਨਹੀਂ ਰਹੇ। ਪ੍ਰੇਮ ਆਪਣੇ ਅੰਦਰ ਦੇਖਦੇ ਨੇ, ਆਪਣੇ ਅੰਦਰ ਪ੍ਰੇਮ ਪੈਦਾ ਕਰਨਾ ਪੈਂਦਾ। ਜੇ ਮੈਸੇਜ ਦੇ ਦਿੰਦੇ ਤਾਂ ਇਹਨਾਂ ਨੂੰ ਪ੍ਰੇਮ ਪੈਦਾ ਕਰਨਾ ਪੈਂਦਾ। ਅਸੀਂ ਤਾਂ ਪੰਜਾਬ ਦੇ ਤਿੰਨ ਟੁਕੜੇ ਕਰਤੇ, ਨਫ਼ਰਤ ਨੇ ਕੀਤੇ ਨੇ ਤਿੰਨ ਟੁਕੜੇ। ਤਿੰਨ ਟੁਕੜੇ ਕਾਹਦੇ ਕੀਤੇ? ਨਫ਼ਰਤ। ਪਾਣੀ ਨਹੀਂ ਦੇਣਾ ਹਰਿਆਣੇ ਨੂੰ, ਨਫ਼ਰਤ। ਪੀਣ ਨੂੰ ਵੀ ਨਹੀਂ ਦੇਣਾ, ਚਾਹੇ ਪਿਆਸੇ ਮਰ ਜਾਣ। ਐਦੋਂ ਬੜਾ ਪਾਪ ਕੀ ਹੋਊ? ਪਾਣੀ ਤੁਹਾਡੇ ਪਿਓ ਨੇ ਬਣਾਇਆ, ਪਾਣੀ ਪਰਮੇਸ਼ਰ ਦਾ ਬਣਾਇਆ ਹੈ। ਪਾਣੀ ਪਰਮੇਸ਼ਰ ਦਾ ਬਣਾਇਆ ਹੈ, ਪਾਣੀ ਆਦਮੀ ਨੇ ਨਹੀਂ ਬਣਾਇਆ ਹੈ। ਜੇ ਆਦਮੀ ਦਾ ਬਣਾਇਆ ਹੁੰਦਾ ਫਿਰ ਕੀ ਕਰਦੇ? ਇਹ ਤਾਂ ਰੱਬ ਦਾ ਬਣਾਇਆ ਹੋਇਆ, ਉਹਦੇ ਤੇ ਤੁਸੀਂ ਕਹਿੰਦੇ ਹੋ ਅਸੀਂ ਨਹੀਂ ਦੇਣਾ। ਜੇ ਕਿਤੇ ਤੁਹਾਡਾ ਬਣਾਇਆ ਹੋਇਆ ਹੁੰਦਾ ਫਿਰ ਕੀ ਕਰਦੇ? ਐਦੋਂ ਬੜਾ ਨਫ਼ਰਤ ਔਰ ਪਾਪ ਦਾ ਬੀਜ ਕੀ ਹੋਊਗਾ?
ਜਿਹੜਾ ਇੱਕ ਆਦਮੀ ਨੂੰ ਪੀਣ ਨੂੰ ਵੀ ਪਾਣੀ ਕਹਿੰਦਾ ਮੈਂ ਨਹੀਂ ਦੇਣਾ, ਖੇਤੀ ਨੂੰ ਲਾ ਦੇਣਾ। ਖੇਤੀ ਬਾਅਦ ਦੀ ਗੱਲ ਹੈ, ਪਹਿਲਾਂ ਪੀਣ ਦੀ ਗੱਲ ਹੈ। ਉਹ ਜਿਹੜੇ ਆਦਮੀ ਵਾਸਤੇ ਖੇਤੀ ਪੈਦਾ ਕਰਨੀ ਹੈ, ਜੇ ਪਹਿਲੇ ਹੀ ਮਰ ਗਿਆ, ਉਹ ਖੇਤੀ ਕੀ ਕਰਨੀ ਹੈ ਤੁਸੀਂ, ਕਿਹਨੂੰ ਖਿਲਾਉਣੀ ਹੈ ਫਿਰ? ਉਹ ਤਾਂ ਪਾਣੀ ਬਿਨਾਂ ਮਰ ਗਿਆ, ਜਿਹਦੇ ਖਾਤਰ ਕਣਕ ਪੈਦਾ ਕਰਦੇ ਹੋ। ਕਣਕ ਕੀ ਕਰੋਗੇ ਤੁਸੀਂ ਪੈਦਾ ਕਰਕੇ? ਬੰਦੇ ਤਾਂ ਪਹਿਲਾਂ ਮਰ ਗਏ, ਪਾਣੀ ਬਿਨਾਂ ਆਦਮੀ ਨੇ ਮਰਨਾ ਹੀ, ਹੋਰ ਕੀ ਕਰੂਗਾ? ਕੀ ਸੋਚ ਹੈ ਲੋਕਾਂ ਦੀ? ਅਮਨ ਕਿੱਥੋਂ ਰਹਿ ਜੂਗਾ? ਧਰਮ ਕਿੱਥੋਂ ਹੈ? ਕਿਸੇ ਪਾਸੇ ਕੋਈ ਧਰਮ ਦੀ ਗੱਲ ਨਹੀਂ, ਬਕਵਾਸ ਕਰਦੇ ਨੇ ਸਾਰੇ।